ਜਦੋਂ ਮੈਂ ਖਾਲਸਾ ਰਾਜ ਨਾਲ ਸੰਬੰਧਿਤ ਵੀਡੀਓਜ਼ ਪਾਉਂਦੀ ਹਾਂ ਨਾ, ਪੋਸਟਾਂ ਪਾਉਂਦੀ ਹਾਂ, ਤਾਂ ਬਹੁਤ ਮੇਰੇ ਵੀਰ ਨੇ, ਹਨਾ, ਮੈਨੂੰ ਮੈਸੇਜਸ ਕਰਦੇ ਨੇ, ਕਮੈਂਟ ਕਰਦੇ ਨੇ ਕਿ ਭੈਣ, ਤੁਹਾਡੀ ਸੋਚ ਬਹੁਤ ਵਧੀਆ ਆ। ਤੇ ਮੈਨੂੰ ਖੁਸ਼ੀ ਵੀ ਹੁੰਦੀ ਹੈ ਜਦੋਂ ਸਾਰੇ ਮੈਨੂੰ ਭੈਣ ਭੈਣ ਕਰਕੇ ਬੁਲਾਉਂਦੇ ਨੇ, ਹਨਾ। ਪਰ ਮੈਂ ਬਹੁਤ ਟੋਲਦੀ ਹਾਂ ਨਾ, ਤਾਂ ਮੈਨੂੰ ਕਿਤੇ 100 ਦੇ ਵਿੱਚੋਂ ਪਿੱਛੇ ਇੱਕ ਜਾਂ ਦੋ ਕੁੜੀਆਂ ਮਿਲਦੀਆਂ ਨੇ, ਹਨਾ, ਜਿਹੜੀਆਂ ਕਮੈਂਟ ਕਰਦੀਆਂ ਨੇ ਜਾਂ ਪੁੱਛਦੀਆਂ ਨੇ ਖਾਲਸਾ ਰਾਜ ਬਾਰੇ, ਹਨਾ। ਤਾਂ ਮੈਂ ਇਹ ਸੋਚਦੀ ਹਾਂ ਵੀ ਇਹ ਆਪਣੀਆਂ ਭੈਣਾਂ ਨੂੰ ਫੈਮਿਨਿਜ਼ਮ ਦਾ ਅਸਲੀ ਮਤਲਬ ਹੀ ਨਹੀਂ ਪਤਾ ਲੱਗਿਆ। ਫੈਮਿਨਿਜ਼ਮ ਦਾ ਮਤਲਬ ਇਹ ਨਹੀਂ ਸੀ ਕਿ ਆਪਦੇ ਹੱਕਾਂ ਪਿੱਛੇ ਲੜ ਕੇ ਪਰਿਵਾਰ ਛੱਡ ਦਿਓ, ਹਨਾ, ਆਪਣੇ ਘਰ ਵਾਲੇ ਨਾਲ ਲੜਾਈਆਂ ਕਰੋ। ਆਪਣਾ ਫੈਮਿਨਿਜ਼ਮ ਇਹ ਆ ਕਿ ਆਪਾਂ ਬੰਦਿਆਂ ਦੇ ਬਰਾਬਰ ਹੋ ਕੇ ਖਾਲਸਾ ਰਾਜ ਦੇ ਵਿੱਚ ਆਪਣਾ ਹਿੱਸਾ ਪਾਉਣਾ ਆ। ਜਦੋਂ ਵੀ ਕਿਸੇ ਜ਼ਾਲਮ ਨੇ ਕਦੇ ਆਪਣੇ ਤੇ ਹਮਲਾ ਕੀਤਾ ਤਾਂ ਉਹਨੇ ਔਰਤਾਂ ਦਾ ਗਲਤ ਫਾਇਦਾ ਉਠਾਉਣ ਦੀ ਹਮੇਸ਼ਾ ਕੋਸ਼ਿਸ਼ ਕੀਤੀ ਹੈ, ਹਨਾ। ਇਹ ਆਪਾਂ ਇਤਿਹਾਸ ਚੰਗੀ ਤਰ੍ਹਾਂ ਜਾਣਦੇ ਹਾਂ। ਤਾਂ ਕੀ ਆਪਾਂ ਆਪਣੀਆਂ ਭੈਣਾਂ ਆਪਣੇ ਖੁਦ ਨੂੰ ਇੰਨਾ ਕਾਬਲ ਆਪਾਂ ਨਹੀਂ ਬਣਾ ਸਕਦੀਆਂ ਕਿ ਆਪਾਂ ਜ਼ੁਲਮਾਂ ਦੇ ਖਿਲਾਫ ਖੁਦ ਲੜੀਏ, ਹਨਾ? ਕਿ ਆਪਣਾ ਬਸ ਕੰਮ ਇਹੀ ਰਹਿ ਗਿਆ ਵੀ ਅਸੀਂ ਵੰਨ ਸਵੰਨੇ ਲਹਿੰਗੇ ਪਾਉਣੇ ਆ ਵਿਆਹਾਂ ਤੇ, ਵੰਨ ਸਵੰਨੇ ਚੂੜੇ ਪਾਉਣੇ ਆ, ਹਨਾ, ਆਹ ਵਾਲੇ ਸੂਟ ਲੈਣੇ ਆ? ਕੀ ਆਪਾਂ ਨੂੰ ਖਾਲਸਾ ਰਾਜ ਦੀ ਭੁੱਖ ਨਹੀਂ ਹੈਗੀ? ਤੇ ਮੇਰਾ ਇਹ ਵੀਡੀਓ ਪਾਉਣ ਦਾ ਕੋਈ ਮਤਲਬ ਕਿਸੇ ਨੂੰ ਟੌਂਟ ਕਰਨਾ ਨਹੀਂ ਸੀ, ਪਰ ਮੈਂ ਆਪਣੀਆਂ ਭੈਣਾਂ ਨੂੰ ਸਿਰਫ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਭੈਣੋ, ਆਪਾਂ ਸਿਰਫ ਹੀਰ ਨਹੀਂ ਬਣਨਾ, ਆਪਾਂ ਸਾਹਿਬਾ ਬਣ ਕੇ, ਹਨਾ, ਲੋਕਾਂ ਤੋਂ ਲਾਹਨਤਾਂ ਨਹੀਂ ਪਵਾਉਣੀਆਂ, ਆਪਾਂ ਮਾਤਾ ਭਾਗ ਕੌਰ ਦੀਆਂ ਵਾਰਸ ਬਣਨਾ ਆ, ਠੀਕ ਹੈ ਨਾ? ਆਪਾਂ ਆਪਣੇ ਖਾਲਸੇ ਰਾਜ ਦੀ ਜੰਗ ਵਿੱਚ ਬਰਾਬਰ ਹਿੱਸਾ ਪਾਉਣਾ ਆ।